ਜੀ।
ਅ, ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ, ਡੀਆਈਜੀ ਫਿਰੋਜ਼ਪੁਰ ਰੇਂਜ, ਸ਼੍ਰੀ ਅਭਿਮਨਿਊ ਰਾਣਾ ਐਸਐਸਪੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ ਤਹਿਤ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆ ਤਰਨਤਾਰਨ ਪੁਲਿਸ ਰੋਜ਼ਾਨਾ ਹੀ ਜਿਹੜੀ ਆ ਉਹ ਪ੍ਰਾਪਤੀਆਂ ਕਰ ਰਹੀ ਆ ਤੇ ਜਿਹੜੇ ਭੈੜੇ ਅਨਸਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ, ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਤੇ ਜੇਲ੍ਹਾਂ ਦੇ ਪਿੱਛੇ ਭੇਜ ਰਹੀ ਹੈ। ਇਸੇ ਲੜੀ ਦੇ ਵਿੱਚ ਅੱਜ ਤਰਨਤਾਰਨ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਕਿ ਮਾੜੀ ਗੌਰ ਸਿੰਘ, ਜਿਹੜਾ ਥਾਣਾ ਭਿੱਖੀਵਿੰਡ ਚ ਪੈਂਦਾ ਸੀ, ਇੱਥੇ ਪਿਛਲੇ ਦਿਨੀਂ ਇੱਕ ਬੱਚਾ ਘਰ ਤੋਂ, ਗੁਰਪਿਆਰ ਸਿੰਘ, ਛੋਟੀ ਉਮਰ ਦਾ ਬੱਚਾ ਸੀ, ਇਹ ਘਰੋਂ ਗੁੰਮ ਹੋ ਗਿਆ ਸੀ। ਸੋ ਪਹਿਲਾਂ ਇਹਨੂੰ ਲੱਭਣ ਦੇ ਵਿੱਚ ਇਹਦੀ ਚਾਰ ਚਾਰ ਪੱਚੀ ਨੂੰ ਡੈੱਡ ਬੋਡੀ ਜਿਹੜੀ ਇਹਨਾਂ ਦੇ ਮਾੜੀ ਗੌਰ ਸਿੰਘ ਦੇ ਨਾਲ ਹੀ ਜਿਹੜੀ ਡਰੇਨ ਵਗਦੀ ਆ, ਉਹਦੇ ਵਿੱਚੋਂ ਮਿਲੀ ਸੀ। ਸੋ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਗਿਆ, ਫਿਰ ਇਹਦੀ ਹਰ ਇੱਕ ਟੈਕਨੀਕਲ ਤਰੀਕੇ ਦੇ ਨਾਲ ਤੇ ਜਿਹੜੀ ਹਿਊਮਨ ਸੋਰਸਸ ਰਾਹੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ। ਸੋ ਇਹਦੀ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਇਸ ਮੁਕੱਦਮੇ ਦਾ ਜਿਹੜਾ ਮੁੱਖ ਦੋਸ਼ੀ ਹੈਗਾ ਨਵਦੀਪ ਸਿੰਘ ਉਰਫ ਵਿੱਕੀ, ਪੁੱਤਰ ਹਰਜਿੰਦਰ ਸਿੰਘ, ਵਾਸੀ ਮਾੜੀ ਗੌਰ ਸਿੰਘ, ਜਿਹੜਾ ਮਰਨ ਵਾਲੇ ਦੇ ਚਾਚੇ ਦਾ ਮੁੰਡਾ ਆ, ਚਾਚੇ ਦਾ ਪੁੱਤ ਭਰਾ ਆ, ਇਹਨੂੰ ਅਰੈਸਟ ਕੀਤਾ। ਇਹਨੇ ਇਹਨੂੰ ਮਾਰ ਕੇ ਜਿਹੜਾ ਵਾ ਉਹ ਡਰੇਨ ਦੇ ਵਿੱਚ ਸੁੱਟਿਆ ਸੀ। ਈਵਨ ਜਦੋਂ ਡੈੱਡ ਬੋਡੀ ਲੱਭੀ ਆ, ਉਸ ਤੋਂ ਉਪਰੰਤ ਇਹਨੇ ਘਰਦਿਆਂ ਨੂੰ ਤੇ ਪੁਲਿਸ ਨੂੰ ਆਪ ਦੱਸ ਕੇ ਤੇ ਉਹ ਏਰੀਏ ਦੇ ਉੱਤੇ ਜਿਹੜੀ ਹੈ ਡੈੱਡ ਬੋਡੀ ਰਿਕਵਰ ਕਰਾਈ ਸੀ। ਸੋ ਪੁਲਿਸ ਨੂੰ ਜਿਹੜੀ ਅ, ਸ਼ੱਕ ਹੋਈ, ਘਰਦਿਆਂ ਨੂੰ ਸ਼ੱਕ ਹੋਈ, ਉਸ ਬਿਹਾਫ ਤੇ ਜਦੋਂ ਇਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਤੇ ਇਹਦੇ ਵੱਲੋਂ ਜਿਹੜਾ ਕਤਲ ਕਰਨਾ ਉਹ ਕਬੂਲ ਵੀ ਕੀਤਾ ਗਿਆ ਤੇ ਇਸ ਸੰਬੰਧੀ ਜਿਹੜੀ ਹੈ ਐਵੀਡੈਂਸ ਵੀ ਕਲੈਕਟ ਕੀਤੀ। ਸੋ ਜਿਹੜੀ ਇਹ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਵੀ ਇੱਕ ਜਿਹੜਾ ਬੱਚੇ ਦਾ ਗੁੰਮ ਹੋਣਾ ਤੇ ਉਹਦਾ ਕਤਲ ਹੋਣ ਦੇ ਵਿੱਚ ਅਸੀਂ ਜਿਹੜਾ ਦੋਸ਼ੀ ਆ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਇਹਦੇ ਪਾਸੋਂ ਜਿਹੜੀ ਹੈ ਇਸ ਮੁਕੱਦਮੇ ਸੰਬੰਧੀ ਹੋਰ ਤਫਸੀਲ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਕੀਤੀ ਜਾਊਗੀ। ਸੋ ਇਹ ਬੱਚੇ ਦੀ ਡੈੱਡ ਬੋਡੀ ਜਿਹੜੀ ਆ ਲੱਭੀ ਸੀ, ਉਹਦੇ ਵਿੱਚ ਮੁੱਖ ਕਾਤਲ ਜਿਹੜਾ ਵਾ ਉਹ ਨਵਦੀਪ ਸਿੰਘ ਵਿੱਕੀ, ਜਿਹੜਾ ਉਹਦੇ ਸਕੇ ਚਾਚੇ ਦਾ ਪੁੱਤ ਭਰਾ ਆ, ਉਹਨੂੰ ਜਿਹੜਾ ਅਹ, ਭਿੱਖੀਵਿੰਡ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨੂੰ ਕੱਲ੍ਹ ਪੇਸ਼ ਅਦਾਲਤ ਕੀਤਾ ਜਾਵੇਗਾ।
ਕੋਈ ਵਜ੍ਹਾ ਰੰਜਿਸ਼ ਸਰ ਕੋਈ ਕਤਲ ਦੀ?
ਵਜ੍ਹਾ ਰੰਜਿਸ਼, ਇਹ ਜਿਹੜਾ ਮਾਰਨ ਵਾਲਾ ਇਹ ਵੀ ਜੁਵਨਾਈਲ ਆ, ਜਿਹੜਾ ਮਰਿਆ ਸੀ ਉਹ ਵੀ ਜੁਵਨਾਈਲ ਆ। ਇਹਦੇ ਵਿੱਚ ਦੋ ਕੁ ਸਟੋਰੀਆਂ ਜਿਹੜੀਆਂ ਇਹਦੇ ਵੱਲੋਂ ਦੱਸੀਆਂ ਗਈਆਂ ਵੀ ਇਹ ਜਦੋਂ ਬਾਹਰ ਜੰਗਲ ਪਾਣੀ ਬੈਠਣ ਗਏ ਆ ਤੇ ਆਪਸ ਦੇ ਵਿੱਚ ਜਿਹੜਾ ਸਾਇਕਲ ਵੱਜਣ ਕਰਕੇ ਉਹਦੇ ਸੱਟ ਲੱਗ ਗਈ। ਫਿਰ ਇਹ ਘਬਰਾ ਗਿਆ ਵੀ ਜੇ ਮੈਂ ਇਹਨੂੰ ਅਹ, ਮੈਂ ਸੱਟ ਵੱਜ ਗਈ ਤੇ ਉਹ ਉਹਨੇ ਇਹਨੇ ਚੈੱਕ ਕੀਤਾ ਵੀ ਉਹਨੂੰ ਸਾਹ ਨਹੀਂ ਆ ਰਹੇ। ਸੋ ਜਦੋਂ ਇਹ ਡਰ ਗਿਆ ਵੀ ਜੇ ਇੱਥੇ ਪਤਾ ਲੱਗ ਗਿਆ ਤੇ ਮੈਨੂੰ ਜਿਹੜੇ ਆ ਘਰ ਪਰਿਵਾਰ ਵਾਲੇ ਕੁੱਟਣਗੇ, ਇਹਨੇ ਸਗੋਂ ਉਹਦਾ ਗਲਾ ਦਬਾ ਕੇ ਤੇ ਉਹਨੂੰ ਜਿਹੜਾ ਆ ਡਰੇਨ ਦੇ ਵਿੱਚ ਸੁੱਟ ਦਿੱਤਾ।